ਜਗ੍ਹਾ ਕੀ ਨਾਮ ਹੈ ਜੀ?
ਮੇਰੇ ਤੋਂ ਨਾਮ ASI Amarjit Singh.
ਉਹ ਕੀ ਹੈ, ਕੀ ਹੋਇਆ ਜੀ?
ਅਸੀਂ ਡਿਊਟੀ ਤੇ ਨਾਕੇ ਤੇ ਖੜੇ ਸੀ, ਸਾਨੂੰ ਮੌਕੇ ਤੇ ਇਤਲਾਹ ਦਿੱਤੀ ਕਿ ਨੇ ਵੀ ਉੱਥੇ ਕੋਈ ਸ਼ੱਕੀ ਕੋਈ ਸਮਾਨ ਪਿਆ ਹੈ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਸਾਨੂੰ ਲਾਂਚਰ ਟਾਈਪ ਲੱਗਿਆ, ਜੋ ਕਿ ਅਸੀਂ ਫਿਰ ਉਹਨੂੰ ਚੈੱਕ ਕਰਕੇ ਮੌਕੇ ਤੇ ਅਸੀਂ ਮੌਜੂਦਾ ਥਾਣੇ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ।
ਕਿੰਨੇ ਕੁ ਲਾਂਚਰ ਜਿਹੜੇ ਹੈਗੇ?
ਇਹ ਲਾਂਚਰ ਜੀ ਇਹ 8-9 ਹੈਗੇ ਨੇ ਜੀ।
ਅੱਛਾ ਜੀ। ਕਿੱਦਾਂ ਦੇ ਹਾਲਾਤ ਨੇ ਜੀ, ਜਿੰਦਾ ਨੇ ਜਾਂ ਕਿਵੇਂ?
ਇਹ ਤਾਂ ਸਰ ਮੌਕੇ ਤੇ ਉਹ ਥਾਣੇ ਵਾਲੇ ਦੱਸ ਸਕਦੇ ਆ, ਮੌਕੇ ਤੇ ਦੇਖ ਕੇ ਪਤਾ ਲੱਗਿਆ।
ਕਿਹੜੇ ਥਾਣੇ
ਇਹ ਡਿਵੀਜ਼ਨ ਨੰਬਰ 4 ਚ ਇਤਲਾਹ ਦੇ ਦਿੱਤੀ ਹੈ।
ਕੋਤਵਾਲੀ।
ਕੋਤਵਾਲੀ ਕੋਤਵਾਲੀ ਚ ਵੀ ਦੱਸਤਾ ਜੀ, ਡਿਵੀਜ਼ਨ ਨੰਬਰ 4 ਚ ਵੀ ਦੱਸਤਾ।
ਕੋਤਵਾਲੀ ਵੀ ਦੱਸਤਾ।
ਕਿਹੜੀ ਜਗ੍ਹਾ ਪੈਂਦੀ ਹੈ ਇੱਥੇ?
ਇਹ ਕੁਮਾਰ ਸਭਾ ਸਾਹਮਣੇ, ਸਕੂਲ ਦੇ ਸਾਹਮਣੇ ਜਿਹੜਾ ਗੰਦ ਜੇ ਚੋਂ ਥੱਲੇ ਢੇਰ ਲੱਗਿਆ ਹੋਇਆ ਸੀ, ਉਹਦੇ ਚ ਪਏ ਸੀ।
ਉਹ ਇਨਫੋਰਮੇਸ਼ਨ ਨਹੀਂ ਦਿੱਤੀ ਤੁਹਾਨੂੰ ਇਹ ਇਸ ਚੀਜ਼ ਦੀ?
ਕੋਈ ਰਾਹਗੀਰ ਦੱਸ ਕੇ ਗਿਆ।
ਇਹ ਸਾਨੂੰ ਰਾਹਗੀਰ ਦੱਸ ਕੇ ਗਿਆ ਸੀ ਕੋਈ ਵੀ ਉੱਥੇ ਕੋਈ ਸ਼ੱਕੀ ਸਮਾਨ ਪਿਆ।
ਇਨਫੋਰਮੇਸ਼ਨ ਆਈ ਸੀ, ਕਿਸੇ ਰਾਹਗੀਰ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ 6 ਤੋਂ 7 ਜਿਹੜੇ ਨੇ ਉਹ ਰਾਕੇਟ ਮਿਲੇ ਨੇ ਇੱਥੇ। ਸੋ ਉਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਸਾਡੀ ਪੁਲਿਸ ਇੱਥੇ ਪਹੁੰਚੀ ਹੈ ਤੇ ਨਾਲ ਹੀ bomb disposal team, anti sabotage check team ਵੀ ਪਹੁੰਚੀ। ਉਹਨਾਂ ਨੇ ਜਿਹੜਾ ਪ੍ਰੀਲਿਮਿਨਰੀ ਚੈੱਕ ਕੀਤਾ, ਉਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹਾ ਲੱਗਦਾ ਕਿ ਕੋਈ ਪੁਰਾਣਾ ਕਬਾੜੀਆ ਵਗੈਰਾ ਇੱਥੇ ਰੱਖ ਗਿਆ, because ਜਿਵੇਂ ਤੁਸੀਂ ਜਗ੍ਹਾ ਦੇਖੋਗੇ ਗਾਰਬੇਜ ਡੰਪ ਹੈ। ਸੋ ਇੱਥੇ ਕੋਈ ਸੁੱਟ ਗਿਆ, ਪੁਰਾਣਾ ਕਿਸੇ ਕੋਲ ਪਿਆ ਹੋਇਆ ਸੀ, ਐਵੇਂ ਜਾਪਦਾ। ਸੋ ਇਹਦੇ 'ਚ ਇਨਵੈਸਟੀਗੇਟ ਕਰਾਂਗੇ ਡੀਪਲੀ, ਸਾਰੇ ਐਂਗਲਸ ਤੋਂ ਹੀ ਆਪਾਂ ਕਰਾਂਗੇ। Not ruling out anything, but ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਹੈ, ਇਦਾਂ ਲੱਗਦਾ ਕਿ ਕੋਈ ਕਬਾੜੀਆ ਸੁੱਟ ਕੇ ਗਿਆ। ਆਰਮੀ ਅਥਾਰਟੀਜ਼ ਨੂੰ ਵੀ ਅਸੀਂ ਨਾਲ ਇਨਵੋਲਵ ਕਰ ਰਹੇ ਹਾਂ, ਉਹਨਾਂ ਦੇ ਵੀ ਐਕਸਪਰਟਸ ਆ ਰਹੇ ਆ, ਉਹ ਵੀ ਚੈੱਕ ਕਰਨਗੇ ਕਿੰਨੇ ਕੁ ਪੁਰਾਣਾ ਹੈਗਾ ਤੇ ਕਿਵੇਂ ਇੱਥੇ ਤੱਕ ਪਹੁੰਚਿਆ।
ਕਿੰਨੇ ਮਿਲੇ ਨੇ ਜੀ?
ਟੋਟਲ 7 ਮਿਲੇ।
ਸਰ, ਕੋਈ CCTV ਫੁਟੇਜ ਵਗੈਰਾ ਮਿਲੀ ਹੈ ਇੱਥੋਂ, ਪਤਾ ਲੱਗੇ ਕੌਣ ਰੱਖ ਗਿਆ ਜਾਂ ਕੌਣ?
ਹਜੇ ਹੁਣੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਹੁਣੇ ਹੀ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਵੇਂ ਮੈਂ ਕਿਹਾ ਕਿ ਤਰੀਕੇ ਨਾਲ ਇਨਵੈਸਟੀਗੇਟ ਕਰਾਂਗੇ, CCTV footage ਵੀ ਦੇਖੀ ਜਾਊਗੀ, ਬਾਕੀ ਟੈਕਨੀਕਲ ਤਰੀਕੇ ਨਾਲ ਵੀ ਇਨਵੈਸਟੀਗੇਟ ਕੀਤਾ ਜਾਊਗਾ, ਹਿਊਮਨ ਇੰਟੈਲੀਜੈਂਸ ਵੀ ਲਾਈ ਜਾਊਗੀ। ਸੋ ਜਲਦੀ ਇਹਨੂੰ ਆਪਾਂ ਟਰੇਸ ਕਰ ਲਾਂਗੇ ਕਿ ਕੌਣ ਰੱਖ ਕੇ ਗਿਆ।
ਸਰ, ਇੱਕ ਮੁਲਾਜ਼ਮਾਂ ਨੇ ਦੇਖਿਆ ਕਿ ਈ ਰਿਕਸ਼ਾ ਯੂਜ਼ ਕੀਤਾ ਹੈਗਾ ਜਾਂ ਸਿਵਿਲੀਅਨ ਤੋਂ ਰੁਕਵਾ ਕੇ ਰਾਕਟ ਲਾਂਚਰ ਆਪਣੀ ਉਸ 'ਚ ਰਖਵਾਇਆ, ਕਿ ਇਹ ਜਲਦਬਾਜ਼ੀ
ਹਜੇ ਬਹੁਤ ਜਲਦੀ ਇਹ ਕੁਝ ਵੀ ਕਹਿਣਾ ਕਿ ਕਿਵੇਂ ਇੱਥੇ ਪਹੁੰਚੇ। ਸੋ ਜਿਵੇਂ ਮੈਂ ਕਿਹਾ ਕਿ ਸਾਰੇ ਤਰੀਕੇ ਨਾਲ ਆਪਾਂ ਇਨਵੈਸਟੀਗੇਟ ਕਰਾਂਗੇ, ਸਾਰੀਆਂ ਚੀਜ਼ਾਂ ਇਹਦੇ 'ਚ ਐਗਜ਼ਾਮਿਨ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਹੀ ਕੁਝ ਕਹਿਣਾ ਠੀਕ ਰਹੇਗਾ।
ਸਰ, ਯੂਜ਼ ਤਾਂ ਨਹੀਂ ਹੋਏ ਵੇ, ਚੱਲੇ ਹੋਏ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਆਰਮੀ ਅਥਾਰਟੀਜ਼ ਨੂੰ ਬੁਲਾਇਆ, ਉਹ ਇੱਕ ਵਾਰੀ ਸਾਰਾ ਚੈੱਕ ਕਰਕੇ ਫਿਰ ਦੱਸਣਗੇ।
ਠੀਕ ਹੈ ਸਰ, thank.